ਮੈਂ ਬਹੁਤ ਤਰਲੇ ਲੈਂਦੀ ਰਹੀ ਆ ਮਤਲਬ ਤੇ ਮੇਰਾ ਵੀਰ ਕੱਢ ਦੋ, ਕੱਢ ਦੋ, ਨਹੀਂ ਕਿਸੇ ਨੇ ਨਹੀਂ ਮੇਰੀ ਸੁਣਾਈ ਕੀਤੀ ਪਿੰਡ 'ਚ। ਕਿਸੇ ਨੇ ਦੱਸਿਆ ਆ ਤੇ ਤੁਹਾਡਾ ਮੁੰਡਾ ਮਤਲਬ ਡਿੱਗ ਗਿਆ ਜੀ। ਤਿੰਨ ਦਿਨ ਉੱਥੇ ਡੁੱਬਾ ਰਿਹਾ। ਮੈਂ ਘਰੇ ਨਹੀਂ ਆਣ ਕੇ ਵੇਖ, ਮੈਂ ਉੱਥੇ ਗਲੀ 'ਚ ਹੀ ਰਹਿੰਦੀ ਰਹੀ। ਕਹਿੰਦੇ ਕਿਸੇ ਦਾ ਡੁੱਬਾ ਹੁੰਦਾ ਤੇ ਸਾਰੇ ਕੰਮ ਹੋ ਜਾਣੇ, ਇਹ ਡਿੱਗਾ ਹੀ ਗਰੀਬ ਦਾ ਸੀ ਤੇ ਗਰੀਬ ਦੀ ਮਦਦ ਨਹੀਂ ਕੀਤੀ।
ਆਪਦੇ ਅੱਖੀਂ ਪੁੱਤਰ ਪਾਣੀ ਦੇ ਵਿੱਚ ਡੁੱਬਦਾ ਬਹੁਤ ਔਖਾ ਹੁੰਦਾ ਮਾਂ ਲਈ।
ਹਾਂਜੀ, ਉਹ ਚੀਕ ਉਹ ਮੁੰਡੇ ਕੋ ਨਿਕਲੀ ਨਹੀਂ ਆ ਜਿਸ ਤਰ੍ਹਾਂ ਮਤਲਬ ਕੋਸ਼ਿਸ਼ ਬਹੁਤ ਕੀਤੀ ਆ ਮਤਲਬ ਇਹ ਇਹਦੀ ਤਾਈ ਨੇ ਦਿੱਤੇ ਆ ਮਤਲਬ ਆ ਜਿਹੜੇ ਵਾਂਸ ਜੇ ਹੁੰਦੇ ਆ, ਰੱਸੇ ਦਿੱਤੇ ਆ, ਕਹਿੰਦੀ ਕਿੱਦਾਂ ਨਾ ਕਿੱਦਾਂ ਲਿਆ ਉਹਨੂੰ ਕੱਢ ਕੇ।
ਕੋਸ਼ਿਸ਼ ਬੜੀ ਕੀਤੀ ਆਪਾਂ ਕੱਢਣ ਦੀ। ਇੱਕ ਵਾਰੀ ਹੱਥ ਮਾਰਿਆ, ਦੂਜੇ ਵੀ ਹੱਥ ਮਾਰਿਆ।
ਤੁਹਾਡਾ ਮੁੰਡਾ ਡੁੱਬ ਗਿਆ। ਮੁੰਡੇ ਪੰਜ ਚਾਰ ਹੈਗੇ ਸੀਗੇ, ਉਹਨਾਂ ਰੌਲਾ ਪਾਇਆ, ਘਰ ਦੱਸਿਆ, ਫੇਰ ਇਹ ਗਏ ਆ ਤੇ ਫੇਰ ਉਹ ਲਾਸ਼ ਨਹੀਂ ਲੱਭੀ। ਉਹ ਕਹਿੰਦੇ ਵੀ ਇੱਕ ਦੀ ਹੱਥ ਮਾੜਾ ਜਿਹਾ ਮਾਰਿਆ ਉਹਨੇ।
ਰਸਤਾ ਸੀ ਕਿ ਇੱਥੇ ਬੱਚਾ ਡਿੱਗ ਪਿਆ, ਤਾਂ ਵੀ ਨਹੀਂ ਕਿਸੇ ਨੇ ਹੈਲਪ ਕਰੀ।
ਨਾ, ਕਿਸੇ ਨੇ ਨਹੀਂ ਕੀਤੇ। ਇਹਨੇ ਸਰਪੰਚ ਨੇ ਵੀ ਸਾਡੇ ਨੇ ਮਤਲਬ ਬੂਹੇ ਮਤਲਬ ਗਈ ਮੈਂ ਮੁੰਡੇ ਵੱਡੇ ਨੂੰ ਲੈ ਕੇ, ਫਿਰ ਇਹਨੂੰ ਵੀ ਆਂਦੇ ਤੂੰ ਵੀ ਚੱਲ ਜਾਏਗਾ ਵਿੱਚ ਡਿੱਗ ਜਾਏਗਾ, ਤੇਰਾ ਵੀਰ ਡਿੱਗਾ, ਤੂੰ ਤੂੰ ਹੀ ਨਾ ਜਾ।
ਇਹ ਮਾਤੜ ਬੰਦੇ, ਦਿਹਾੜੀ ਦੱਪਾ ਉਹ ਕਰਦਾ ਸੀਗਾ, ਕੰਮ ਕਰਦਾ ਸੀਗਾ, ਉਹਦੇ ਸਿਰ ਤੇ ਸਾਡਾ ਗੁਜ਼ਾਰਾ ਚੱਲਦਾ ਹੈ। ਹਸਪਤਾਲ ਮੇਰੇ ਸਾਹਮਣੇ ਉਹਨਾਂ ਨੇ ਲਾਸ਼ ਲਾਈ ਆ, ਸਾਨੂੰ ਹੱਥ ਨਹੀਂ ਲਾਉਣ ਦਿੱਤਾ, ਨਾ ਮੂੰਹ ਹੀ ਵੇਖਣ ਦਿੱਤਾ। ਤੇ ਉਹਦੇ ਲਿਆਂਦੇ ਸੀਗੇ ਲੀੜੇ ਲੂੜੇ, ਉਹਨਾਂ ਉੱਥੇ ਹੀ ਪਾਏ, ਉੱਥੇ ਸਾਰਾ ਕੁਝ ਕੀਤਾ।
ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡਾਂ ਦੇ ਵੱਲ ਖੜੇ ਆ ਔਰ ਇੱਥੇ ਭੈੜੇਵਾਲ ਪਿੰਡ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਜਦੋਂ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ। ਤਾਂ ਜਿਹੜੇ ਬੱਚੇ ਦੀ ਮੌਤ ਹੋਈ ਉਹਨਾਂ ਦੇ ਪਰਿਵਾਰ ਦੇ ਕੋਲ ਅਸੀਂ ਆਏ ਹਾਂ, ਉਹਨਾਂ ਦੇ ਅ, ਪਿਤਾ ਨੇ। ਤੁਸੀਂ ਅ, ਸੁਣਿਓ ਗੱਲਬਾਤ ਔਰ ਨਾਲ ਹੀ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਵਾਂਗੇ ਤੇ ਮਦਦ ਵੀ ਜਿਹੜੀ ਆ ਵੱਧ ਤੋਂ ਵੱਧ ਤੁਸੀਂ ਇਹਨਾਂ ਦੀ ਕਰਿਓ। ਅ, ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਮ ਔਰ ਮੁੰਡੇ ਦੀ ਕਿੰਨੀ ਉਮਰ ਸੀ?
ਮੁੰਡੇ ਦੀ ਇੱਕੀ ਸਾਲ ਉਮਰ ਸੀ। ਨਾਮ ਮੇਰਾ ਸੁਰਿੰਦਰ ਸਿੰਘ ਆ, ਸਨ ਆਫ ਕਰਨੈਲ ਸਿੰਘ, ਪਿੰਡ ਪੈੜੇ ਵਾਲਾ। ਅਸੀਂ ਮਾਤੜ ਬੰਦੇ, ਦਿਹਾੜੀ ਦੱਪਾ ਉਹ ਕਰਦਾ ਸੀਗਾ, ਕੰਮ ਕਰਦਾ ਸੀਗਾ, ਉਹਦੇ ਸਿਰ ਤੇ ਸਾਡਾ ਗੁਜ਼ਾਰਾ ਚੱਲਦਾ ਹੈ। ਤੇ ਆ ਵੱਡਾ ਵਾ ਤੇ ਉਹ ਕੁੜੀ ਮੇਰੀ, ਤੇ ਉਹਦੇ ਕਰਕੇ ਸਾਡਾ ਜਿਹੜਾ ਸਾਨੂੰ ਕੁਝ ਮਦਦ ਦਿੱਤੀ ਜਾਵੇ ਤੇ ਸਾਡਾ ਕੋਈ ਗੁਜ਼ਾਰਾ ਹੋ ਜਾਵੇ। ਸਰੀਰ ਮੇਰਾ ਕੰਮ ਨਹੀਂ ਕਰਦਾ ਤੇ ਆ ਕਮਰੇ ਦੀ ਛੱਤ ਪਾੜ ਗਈ ਆ, ਬਾਲਿਆਂ ਵਾਲੀ ਛੱਤ ਆ, ਤੇ ਸਾਨੂੰ ਮਦਦ ਦਿੱਤੀ ਜਾਵੇ। ਤੇ ਡੈਥ ਉਹ ਇੱਧਰ ਗਏ ਸੀਗੇ ਕੰਮ ਤੇ, ਤੇ ਜਦੋਂ ਕੰਮ ਤੋਂ ਪਾਣੀ ਆਇਆ ਤਾਂ ਭੱਜੇ ਆ ਤੇ ਉਹ ਤਿਲਕ ਕੇ ਉਹ ਕੋ ਪੈ ਗਿਆ ਉੱਥੇ ਪੁਲੀ ਜਿਹੀ 'ਚ।
ਡੈਥ ਕਿਵੇਂ ਹੋਈ ਉਹਦੀ? ਹੂੰ
ਉਹ ਪੁਲੀ ਜਿਹੀ 'ਚੋਂ ਤੀਜੇ ਦਿਨ ਲਾਸ਼ ਲੱਭੀ ਆ। ਤੇ ਉਹ ਫਿਰ ਜਦੋਂ ਲਾਸ਼ ਲੱਭੀ ਆ ਤਾਂ ਨਾਲ ਹੀ ਫੌਜ ਆ ਗਈ ਆ, ਨਾਲ ਹੀ ਪੁਲਿਸ ਆ ਗਈ ਆ। ਸਾਨੂੰ ਉਹਨਾਂ ਨੇ ਹੱਥ ਨਹੀਂ ਲਾਉਣ ਦਿੱਤਾ। ਉਹਨਾਂ ਤੱਪੜ 'ਚ ਵਲੇਟ ਕੇ ਤੇ ਸ਼ਹਿਰ ਲੈ ਗਏ ਆ। ਪਹਿਲਾਂ ਅਜਨਾਲਾ ਥਾਣੇ ਖੜਿਆ, ਉੱਥੇ ਉਹਨਾਂ ਨੇ ਗੱਲਬਾਤ ਸਾਰਿਆਂ ਨਾਲ ਕੀਤੀ, ਜਿੰਨਾ ਸਾਡਾ ਪਰਿਵਾਰ ਸੀ, ਜਿੰਨੇ ਰਿਸ਼ਤੇਦਾਰ ਸੀ। ਮੁੜ ਕੇ ਉਹਦਾ ਪੋਸਟਮਾਰਟਮ ਹੋਇਆ ਅੰਮ੍ਰਿਤਸਰ ਤੇ ਉਹਦਾ ਸੰਸਕਾਰ ਰਾਜਸਥਾਨ ਸੀ ਏਅਰਪੋਰਟ ਹੋਇਆ। ਤੇ ਉਹ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਮਦਦ ਮਿਲੇਗੀ, ਅਜੇ ਤੱਕ ਸਾਨੂੰ ਕੁਛ ਵੀ ਨਹੀਂ ਮਿਲਿਆ।
ਅ, ਕਿੰਨੀ ਉਮਰ ਸੀ ਬੱਚੇ ਦੀ?
ਬੱਚੇ ਦੀ ਇੱਕੀ ਸਾਲ ਉਮਰ ਸੀ ਜੀ, ਦੋ ਹਜ਼ਾਰ ਚਾਰ ਦਾ ਜਨਮ ਸੀ ਉਹਦਾ, ਇੱਕੀ ਬਾਈ ਸਾਲ ਬਣਦਾ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਸਭ ਤੋਂ ਪਹਿਲਾਂ ਤੁਸੀਂ, ਕਿਉਂਕਿ ਪਾਣੀ ਇੰਨਾ ਜ਼ਿਆਦਾ ਚੜ੍ਹਿਆ ਹੋਇਆ ਸੀ, ਜਦੋਂ ਬੱਚਾ ਨਹੀਂ ਘਰੇ ਆਇਆ ਤਾਂ ਤੁਸੀਂ ਪੁੱਛਿਆ ਹੋਊ ਕਿ ਕਿੱਥੇ ਗਿਆ, ਪਿੰਡ ਦੇ ਵਿੱਚ ਰੌਲਾ ਪਿਆ ਹੋਊ?
ਇਹ ਮਾਂ ਉਹਦੀ ਭੱਜ ਕੇ ਗਈ ਆ ਵੀ ਮੇਰਾ ਮੁੰਡਾ ਡੁੱਬ ਗਿਆ, ਮੇਰਾ ਮੁੰਡਾ ਡੁੱਬ ਗਿਆ ਤੇ ਛੇਤੀ ਆ ਜਾ।
ਹੂੰ ਹੂੰ ਹੂੰ
ਮੈਂ ਕਿਹਾ ਪਾਣੀ ਦੇ ਵਿੱਚ ਮੈਂ ਕਿੱਦਾਂ ਆ ਜਾਊਂਗਾ, ਮੇਰੇ ਕੋਲ ਤਾਂ ਤੁਰਿਆ ਨਹੀਂ ਜਾਂਦਾ, ਗੋਡਿਆਂ ਦੀ ਪ੍ਰੋਬਲਮ ਆ।
ਹੂੰ ਹੂੰ ਅੱਛਾ ਜੀ।
ਤੇ ਇਹ ਮੁੜ ਕੇ ਇਹ ਗਈ ਉੱਥੇ, ਰੋਂਦੀ ਰਹੀ ਆ ਜਿੰਨੇ ਦਿਨ ਉੱਥੇ ਲੱਭਾ ਨਹੀਂ, ਇਹ ਰੋਂਦੀ ਰਹੀ ਆ। ਮੈਨੂੰ ਦੱਸਿਆ ਵੀ ਮੁੰਡੇ ਦੀ ਲਾਸ਼ ਲੱਭ ਗਈ ਆ ਤੇ ਆ ਜਾ। ਫਿਰ ਮੈਨੂੰ ਮੈਂ ਥਾਂ ਰਮਦਾਸ ਅਜਨਾਲੇ ਦੱਸਿਆ ਵੀ ਮੈਨੂੰ ਟਰਾਲੀ ਕਿਸੇ ਦੇ ਪਾਓ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਵੀ ਲਾਸ਼ ਲੱਭ ਗਈ ਆ।
ਹੂੰ ਹੂੰ
ਫਿਰ ਇਹ ਕਹਿੰਦੇ ਵੀ ਸ਼ਹਿਰ ਹੀ ਰਹਿ। ਸ਼ਹਿਰ ਫਿਰ ਅਸੀਂ ਉੱਥੇ ਹਸਪਤਾਲ ਗਏ ਆ। ਹਸਪਤਾਲ ਮੇਰੇ ਸਾਹਮਣੇ ਉਹਨਾਂ ਨੇ ਲਾਸ਼ ਲਾਈ ਆ, ਸਾਨੂੰ ਹੱਥ ਨਹੀਂ ਲਾਉਣ ਦਿੱਤਾ, ਨਾ ਮੂੰਹ ਹੀ ਵੇਖਣ ਦਿੱਤਾ। ਤੇ ਉਹਦੇ ਲਿਆਂਦੇ ਸੀਗੇ ਲੀੜੇ ਲੂੜੇ, ਉਹਨਾਂ ਉੱਥੇ ਹੀ ਪਾਏ, ਉੱਥੇ ਸਾਰਾ ਕੁਝ ਕੀਤਾ ਤੇ ਆਣ ਕੇ ਸੰਸਕਾਰ।
ਤੁਸੀਂ ਤਿੰਨ ਦਿਨ ਜੀ ਉੱਥੇ ਹੀ ਬੈਠੇ ਜੀ?
ਹਾਂਜੀ, ਮੈਂ ਅੱਡੇ ਤੇ ਬਹਿ ਰਹੀ ਵੀਰ ਦੇ ਸਿਰਹਾਣੇ।
ਅੱਛਾ ਜੀ।
ਹੂੰ।
ਤੁਹਾਡਾ ਅ, ਬੇਟਾ ਸੀ ਕਿ ਭਰਾ ਸੀ? ਹੂੰ।
ਹਾਂਜੀ, ਨਹੀਂ ਨਹੀਂ, ਮੇਰਾ ਮਤਲਬ ਮੁੰਡਾ ਮਤਲਬ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੁਸੀਂ ਉੱਥੇ ਹੀ ਬੈਠੇ ਰਹੇ ਸੀ?
ਹਾਂਜੀ, ਮੈਂ ਉੱਥੇ ਬੈਠੀ ਰਹੀ ਹਾਂ, ਕਿਸੇ ਨੇ ਮਤਲਬ ਸੁਣਾਈ ਨਹੀਂ ਕੀਤੀ।
ਇਹ ਮੁੰਡਾ ਆਂਦਾ ਮੈਨੂੰ ਲਾ ਛੱਡ ਦਿਓ, ਮੈਂ ਲੱਭ ਲਿਆਉਂਦਾ।
ਹੂੰ ਹੂੰ।
ਹਾਂਜੀ, ਮੈਂ ਬਹੁਤ ਤਰਲੇ ਲੈਂਦੀ ਰਹੀ ਹਾਂ ਮਤਲਬ, ਤੇ ਮੇਰਾ ਵੀਰ ਕੱਢ ਦੋ, ਕੱਢ ਦੋ, ਨਹੀਂ ਕਿਸੇ ਨੇ ਨਹੀਂ ਮੇਰੀ ਸੁਣਾਈ ਕੀਤੀ ਪਿੰਡ 'ਚ।
ਅਸੀਂ
ਹਾਂ, ਮੈਂ ਬੜੇ ਤਰਲੇ ਲਏ ਆ।
ਪਾਣੀ ਜ਼ਿਆਦਾ ਕਰਕੇ ਕਿਸੇ ਨੇ
ਕਿੰਨਾ ਕੁ ਪਾਣੀ ਸੀ ਜੀ?
ਪਾਣੀ ਹਜੇ ਤੇ ਮਤਲਬ ਥੋੜਾ ਹੀ ਜਦੋਂ ਆਇਆ ਸੀ, ਤੇ ਜਦੋਂ ਏਦਾਂ ਹੀ ਭੱਜਣ ਲੱਗਾ ਸੀ ਉਦੋਂ ਹੀ ਪਤਾ ਨਹੀਂ ਕੀ ਚੱਕਰ
ਹੂੰ
ਛੇ ਛੇ ਫੁੱਟ ਪਾਣੀ ਉਦੋਂ
ਬਣ ਗਿਆ, ਤੇ ਮੈਨੂੰ ਕਿਸੇ ਨੇ ਦੱਸਿਆ ਆ ਤੇ ਤੁਹਾਡਾ ਮੁੰਡਾ ਮਤਲਬ ਡਿੱਗ ਗਿਆ ਜੋ ਇੱਥੇ ਪਾਣੀ 'ਚ।
ਹੂੰ
ਤਿੰਨ ਦਿਨ ਉੱਥੇ ਡੁੱਬਾ ਰਿਹਾ ਤੇ ਇੱਥੇ ਵੀ ਆਏ ਸੀ ਬਾਅਦ 'ਚ, ਮਤਲਬ ਉਹਨਾਂ ਮੈਨੂੰ ਕਿਹਾ ਨਹੀਂ ਇਹਦਾ ਮੁੰਡਾ ਗਾਂਹ ਪਛਾਣ ਹੀ ਹੋਇਆ, ਉੱਥੇ ਹੀ ਡਿੱਗਾ ਆ। ਉਹ ਦੂਜੇ ਮਤਲਬ ਦੱਸਿਆ।
ਹੂੰ। ਉਹ ਤਿੰਨ ਦਿਨ ਬਹੁਤ ਔਖੇ ਹੋਣੇ ਕਿਉਂਕਿ ਇੱਕ ਮਾਂ ਦੇ ਲਈ।
ਬੜੇ ਵੀਰ, ਮੈਂ ਬਹੁਤ, ਮੈਂ ਘਰੇ ਨਹੀਂ ਆਣ ਕੇ ਵੇਖਿਆ, ਮੈਂ ਉੱਥੇ ਹੀ ਗਲੀ 'ਚ ਹੀ ਰਹਿੰਦੀ ਰਹੀ।
ਅੱਛਾ।
ਹੂੰ।
ਕਿਉਂਕਿ ਜਦੋਂ ਆਪਦੇ ਅੱਖੀਂ ਪੁੱਤ ਪਾਣੀ ਦੇ ਵਿੱਚ ਡੁੱਬਦਾ, ਬਹੁਤ ਔਖਾ ਹੁੰਦਾ ਮਾਂ ਲਈ।
ਹਾਂਜੀ।
ਫਿਰ ਉਸ ਤੋਂ ਬਾਅਦ ਉਹਨੇ ਮਤਲਬ ਡਿੱਗਿਆ ਕਿਵੇਂ, ਮਤਲਬ ਕਿਤੇ ਜਾ ਰਿਹਾ ਸੀ ਸੜਕ ਤੋਂ ਜਾਂ ਕੋਈ?
ਨਹੀਂ, ਆਉਂਦਿਆ ਸੀ ਸੜਕ ਤੋਂ, ਮਤਲਬ ਆਉਂਦਿਆ ਸੀ, ਤੇ ਮੈਂ ਤਾਂ ਆਖਿਆ ਚੱਲ ਤੂੰ
ਹੂੰ ਹੂੰ
ਵਾਪਸ ਆਉਣ ਦੇ
ਜਿੰਨਾ ਕੁ ਪੈਸੇ ਲੈਣੇ ਲੈ ਲਾ, ਤੇ ਦਿਹਾੜੀ ਵਾਲੇ ਜਾਂਦਾ ਸੀ ਨਾ, ਦਿਹਾੜੀ ਦੱਪੇ ਤੇ ਜਾਂਦਾ ਸੀ ਘਰੋਂ, ਤੇ ਮੈਂ ਇਹਨੂੰ ਏਦਾਂ ਘਲਾਇਆ ਸੀ, ਤੇ ਉਹ ਪਤਾ ਨਹੀਂ ਜਾਂ ਕੀ ਚੱਕਰ ਬਣ ਗਿਆ, ਮੈਨੂੰ ਤਾਂ ਪਤਾ ਲੱਗ ਗਿਆ ਜਦੋਂ ਬਾਹਰੋਂ ਪਤਾ
ਹੂੰ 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 ਹੂੰ।
ਤਿਲਕ ਗਿਆ ਜੀ, ਉਹ ਤਿਲਕ ਗਿਆ।
ਦੱਸਿਆ ਕਿਸੇ ਨੇ, ਕਹਿੰਦੇ ਡਿੱਗਾ ਇੱਥੇ ਡਿੱਗਾ, ਆਂਦੇ ਇੱਥੇ ਹੀ ਆਉਂਦਿਆ ਸੀ ਪੁਲੀ ਜੀ ਤੋਂ, ਮਤਲਬ ਕਿ ਪਤਾ ਨਹੀਂ ਕੀ ਚੱਕਰ, ਜਾਂ ਪਾਣੀ ਉਧਰੋਂ ਆ ਗਿਆ, ਕੀ ਚਾਂਸ ਬਣਿਆ, ਪਾਣੀ ਸੜਕ ਵੱਲੋਂ ਤੇ ਆਉਂਦਿਆ ਸੀ ਮੁੰਡਾ ਹਨੇਰੇ ਹੀ, ਏਦਾਂ ਚੱਕਰ ਹੋਇਆ ਉਹਦੇ ਨਾਲ। ਹਾਂਜੀ।
ਪਰ ਜਦੋਂ ਤਿੰਨ ਦਿਨ ਤੁਸੀਂ ਉੱਥੇ ਬੈਠੇ ਰਹੇ, ਤੁਸੀਂ ਟਰਾਈ ਕੀਤਾ ਹੋਊਗਾ ਕਿ ਬਾਹਰ ਕੱਢਿਆ ਜਾਵੇ ਕਿਵੇਂ ਨਾ ਕਿਵੇਂ, ਕੋਈ ਇੱਥੇ ਪ੍ਰਸ਼ਾਸਨ ਦਾ ਕੋਈ, ਕਿਉਂਕਿ ਆਰਮੀ ਵੀ ਫਿਰਦੀ ਸੀ, ਬੋਟ ਵੀ ਸੀ, ਕਿਸ਼ਤੀਆਂ ਚੱਲਦੀਆਂ ਸੀ, ਕੁਛ ਹੈ ਸੀ?
ਹਾਂ ਹਾਂਜੀ, ਆਏ ਸੀ ਇੱਥੇ, ਕਹਿੰਦੇ ਸੀ ਇੱਥੋਂ ਦੀ ਲਿਸਟ ਨਹੀਂ ਗਈ, ਇੱਥੋਂ ਦਾ ਮਤਲਬ ਪਿੰਡ ਦਾ ਤੁਹਾਡੇ ਏਦਾਂ ਹੀ ਕਰੀ ਜਾਂਦੇ ਸੀ, ਕੋਈ ਫੋਨ ਨਹੀਂ ਗਿਆ, ਏਦਾਂ ਹੀ ਕਹੀ ਜਾ।
ਨਾਲ ਉਹਨਾਂ ਨੂੰ ਦੱਸਤਾ ਸੀ ਕਿ ਇੱਥੇ ਬੱਚਾ ਡਿੱਗ ਪਿਆ, ਤਾਂ ਵੀ ਨਹੀਂ ਕਿਸੇ ਨੇ ਹੈਲਪ ਕਰੀ।
ਹਾਂ, ਮੈਂ ਨਾ, ਕਿਸੇ ਨੇ ਨਹੀਂ ਕੀਤੇ।
ਇਹਨੇ ਸਰਪੰਚ ਨੇ ਵੀ ਸਾਡੇ ਨੇ ਮਤਲਬ ਬੂਹੇ ਮਤਲਬ ਗਈ ਮੈਂ ਮੁੰਡੇ ਵੱਡੇ ਨੂੰ ਲੈ ਕੇ, ਮੈਂ ਕਿਹਾ ਜੋਤ ਵੀਰ ਨੂੰ ਕੱਢ ਕੇ ਲਿਆ, ਕਿੱਦਾਂ ਨਾ ਕਿੱਦਾਂ ਮੈਨੂੰ ਲਿਆ ਕੇ ਦੇ। ਤੇ ਫਿਰ ਇਹਨੂੰ ਵੀ ਆਂਦੇ ਤੂੰ ਵੀ ਚੱਲ ਜਾਏਗਾ, ਵਿੱਚ ਡਿੱਗ ਜਾਏਗਾ, ਤੇਰਾ ਵੀਰ ਡਿੱਗਾ, ਤੂੰ ਤੂੰ ਹੀ ਨਾ ਜਾ। ਤੇ ਇਹਨੂੰ ਵੀ ਫੜਦੇ ਰਹੇ। ਮੈਂ ਬੜੇ ਮਤਲਬ ਇਹਨਾਂ ਦੇ ਜਾ ਕੇ ਬੂਹੇ ਖੜਕਾਏ, ਨਹੀਂ ਕਿਸੇ ਨੇ ਨਹੀਂ ਖੋਲ੍ਹਿਆ, ਕਿਸੇ ਨੇ ਨਹੀਂ ਮੇਰੀ ਮਦਦ ਕੀਤੀ ਪੁੱਤ ਦੀ। ਨਹੀਂ ਤੇ ਆਂਦੇ ਕਿਸੇ ਦਾ ਹੁਣ ਕਹਿੰਦੇ ਕਿਸੇ ਦਾ ਡੁੱਬਾ ਹੁੰਦਾ ਤੇ ਸਾਰੇ ਕੰਮ ਹੋ ਜਾਣੇ, ਇਹ ਡਿੱਗਾ ਹੀ ਗਰੀਬ ਦਾ ਸੀ ਤੇ ਗਰੀਬ ਦੀ ਮਦਦ ਨਹੀਂ ਕੀਤੀ ਕਿਸੇ ਨੇ।
ਉੱਥੇ ਪਾਣੀ ਜ਼ਿਆਦਾ ਹੀ ਕੱਢਿਆ ਕਿਸੇ ਨੇ ਨਹੀਂ, ਪਾਣੀ ਜ਼ਿਆਦਾ ਹੀ ਕੱਢਿਆ ਨਹੀਂ।
ਹਾਂ,
ਜਦੋਂ ਆਂਦੇ ਡੁੱਬਿਆ ਉਦੋਂ ਛੇ ਛੇ ਫੁੱਟ ਪਾਣੀ ਹੋ ਗਿਆ ਸੀਗਾ। ਮੁੜ ਕੇ ਮੈਂ ਫੋਨ ਕੀਤਾ ਤੇ ਉਹ ਮੈਨੂੰ ਆਂਦੇ ਵੀ ਪਾਣੀ ਦਸ ਦਸ ਬਾਰਾਂ ਫੁੱਟ ਹੋ ਗਿਆ ਵਾ, ਵੀ ਉਹ ਨੀਵਾਂ ਥਾਂ ਸੀ, ਉੱਥੇ ਕੋਈ ਨਹੀਂ ਵੜਿਆ, ਕੋਈ ਨਹੀਂ ਵੜਿਆ। ਮੁੜ ਕੇ ਜਦੋਂ ਇਹ ਗਈ ਆ, ਉਹ ਲਾਸ਼ ਜਿਹੜੀ ਤਰ ਕੇ ਆਈ, ਉਹ ਨਾਲ ਹੀ ਫੌਜੀ ਆ ਗਿਆ ਤੇ ਨਾਲ ਹੀ ਪੁਲਿਸ ਆ ਗਈ ਆ। ਫਿਰ ਉਹਨੇ
ਉਹ ਵੀ ਇੱਥੋਂ ਮਤਲਬ ਤੜਕੇ ਮਤਲਬ ਕਿ ਉਹ ਸਰਪੰਚਾਂ ਦੇ ਡੇਰੇ ਤੇ ਜਾਂਦਾ ਇੱਥੋਂ ਚਾਰ ਵਜੇ, ਉਹਨੇ ਵੇਖੀ, ਆਂਦਾ ਇਹਨਾਂ ਦੀ ਬਾਡੀ ਆ ਗਈ ਬਾਹਰ ਫੁੱਲ ਕੇ, ਤੇ ਸਰਪੰਚ ਨੂੰ ਜਾ ਕੇ ਦੱਸਿਆ, ਸਰਪੰਚ ਨੇ ਗਾਂਹ ਫੋਨ ਕੀਤਾ ਆ ਤੇ ਉਹਨਾਂ ਦੇ ਮੁੰਡੇ ਦੀ ਮਤਲਬ ਬਾਡੀ ਬਾਹਰ ਆ ਗਈ ਤੇ ਆਹ ਦਿਲ ਨੇ ਸਾਨੂੰ ਦੱਸਿਆ ਤੇ ਜੋ ਤੇ ਤੇਰਾ ਵੀਰ ਆ ਗਿਆ ਬਾਹਰ ਤੇ ਜਾ ਕੇ ਤੇ ਬਾਡੀ।
ਤੁਸੀਂ ਉੱਥੇ ਸੀ ਬਾਈ?
ਹਾਂਜੀ, ਮੈਂ ਉੱਥੇ ਹੀ ਹਾਂ ਵੀਰ,
ਅਸੀਂ ਤੜਕੇ ਜਾ ਕੇ ਤੇ ਉਸੇ ਵੇਲੇ।
ਉੱਥੇ ਹੀ ਹਾਂ ਮੈਂ ਐਪਲੀ ਤੇ ਤੇ ਉਪਲੀ ਤੇ। ਪਿੰਡ ਵਾਲਿਆਂ ਨੇ ਦੱਸਿਆ, ਗੁਰਪ੍ਰੀਤ ਨੇ ਦੱਸਿਆ ਉਦੋਂ ਦਾ। ਗੁਰਪ੍ਰੀਤ ਨੇ ਚੰਗ ਮਦਦ ਕੀਤੀ, ਨਾਲ ਭੱਜਾ ਫਿਰਨ ਦਾ ਨਾਲ ਗੁਰਪ੍ਰੀਤ।
ਇਹ ਵੀ ਗਿਆ ਸੀਗਾ, ਇਹ ਵੀ ਕੰਮ ਤੇ ਗਿਆ ਸੀ।
ਅਸੀਂ ਆ ਗਿਆ, ਮੈਂ ਦਸ ਪੰਦਰਾਂ ਮਿੰਟ ਤੱਕ ਉੱਥੇ ਪਹੁੰਚ ਗਿਆ ਤੇ ਪਰ ਉਹਨਾਂ ਚਿਰ ਨੂੰ ਘੁੰਮਣ ਕੇ ਜਿਹੜੀ ਥੱਲੇ ਲੈ ਗਈ ਉਹਨੂੰ ਖਿੱਚ ਕੇ।
ਤੁਸੀਂ ਬਾਈ ਫਿਰ ਗਏ ਉੱਥੇ? ਅੱਛਾ, ਤੁਸੀਂ ਦੇਖਿਆ ਕਿ ਮਤਲਬ ਜਦੋਂ ਉਹ ਡਿੱਗਿਆ ਕੋਈ ਚੀਕਾ ਰੌਲੀ ਉਸਨੇ ਪਾਈ ਹੋਊਗੀ?
ਨਹੀਂ ਨਹੀਂ, ਉਹ ਚੀਕ ਉਹ ਮੁੰਡੇ ਕੋਲ ਨਿਕਲੀ ਨਹੀਂ ਆ, ਮਤਲਬ ਐ ਜਦੋਂ
ਅੱਛਾ ਜੀ,
ਦੂਜਿਆਂ ਜਿਹੜੇ ਮੁੰਡੇ
ਉਹ ਹਾਂ ਨਾ ਨਾ ਆਵਾਜ਼ ਨਹੀਂ ਆਈ ਉਹਦੀ, ਜਿਸ ਤਰ੍ਹਾਂ ਮਤਲਬ
ਕੋਈ ਆਵਾਜ਼ ਨਹੀਂ ਆਈ?
ਕੋਸ਼ਿਸ਼ ਬੜੀ ਕੀਤੀ ਆਪਾਂ ਕੱਢਣ ਦੀ।
ਕੋਸ਼ਿਸ਼ ਬਹੁਤ ਕੀਤੀ ਆ, ਮਤਲਬ ਇਹ ਇਹਦੀ ਤਾਈ ਨੇ ਦਿੱਤੇ ਆ, ਮਤਲਬ ਆ ਜਿਹੜੇ ਵਾਂਸ ਜੇ ਹੁੰਦੇ ਆ, ਰੱਸੇ ਦਿੱਤੇ ਆ, ਕਹਿੰਦੀ ਕਿੱਦਾਂ ਨਾ ਕਿੱਦਾਂ ਲਿਆ ਉਹਨੂੰ ਕੱਢ ਕੇ, ਤੇ ਉਹ ਮਤਲਬ ਨਹੀਂ ਨਿਕਲਣ ਦੀ ਵਾਹ।
ਦੂਜੇ ਮੁੰਡਿਆਂ ਨੇ ਰੌਲਾ ਪਾਇਆ,
ਮਤਲਬ ਐਂਡ ਤੇ ਆਵਾਜ਼ ਵੀ ਨਹੀਂ ਉਹ ਤੋਂ ਨਿਕਲ ਸਕੀ। ਨਹੀਂ ਬੰਦਾ ਰੌਲਾ ਪਾਉਂਦਾ, ਬੰਦਾ ਉੱਚੀ ਉੱਚੀ।
ਇਹ ਹੱਥ ਮਾਰਦਾ ਸੀ ਦਾ, ਇੱਕ ਵਾਰੀ ਹੱਥ ਮਾਰਿਆ, ਦੂਜੀ ਵਾਰੀ ਹੱਥ ਮਾਰਿਆ ਨੇ।
ਅੱਛਾ, ਮਾਰਿਆ ਸੀ
ਇੱਕ ਵਾਰੀ ਤਾਂ ਆਇਆ ਸੀ, ਬਸ ਦੂਜੀ ਵਾਰੀ ਨਹੀਂ ਆਇਆ।
ਉਹ, ਤੁਸੀਂ ਦੇਖਿਆ ਸੀ ਉਦੋਂ?
ਉਹ ਮੁੰਡਿਆਂ ਨੇ ਵੇਖਿਆ, ਮੁੰਡੇ ਦਾਦੇ ਜਿਹੜੇ ਲਾਗੇ ਤੋਂ ਦੂਰੋਂ ਵਹਿੰਦੇ ਸੀ ਨਾ।
ਉਹਨਾਂ ਰੌਲਾ ਪਾਇਆ ਕਿ ਤੁਹਾਡਾ ਮੁੰਡਾ ਡੁੱਬ ਗਿਆ, ਤੁਹਾਡਾ ਮੁੰਡਾ ਡੁੱਬ ਗਿਆ। ਮੁੰਡੇ ਪੰਜ ਚਾਰ ਹੈਗੇ ਸੀਗੇ, ਉਹਨਾਂ ਰੌਲਾ ਪਾਇਆ, ਘਰ ਦੱਸਿਆ, ਫੇਰ ਇਹ ਗਏ ਆ ਤੇ ਫੇਰ ਉਹ ਲਾਸ਼ ਨਹੀਂ ਲੱਭੀ। ਉਹ ਕਹਿੰਦੇ ਵੀ ਇੱਕ ਵਾਰੀ ਹੱਥ ਮਾੜਾ ਜਿਹਾ ਮਾਰਿਆ ਉਹਨੇ ਤੇ ਮੁੜ ਕੇ ਨਹੀਂ ਦਿਖਿਆ। ਮੁੜ ਕੇ ਇਹ ਲੱਭਦੇ ਰਹੇ ਵੀ ਪੁਲੀ ਦੇ ਥੱਲਿਓਂ ਦੀ ਅਗਲੇ ਬੰਨੇ ਚੱਲ ਜੂਗਾ, ਪਰ ਉਹ ਪੁਲੀ ਦੇ ਵਿੱਚ ਗਿਆ ਨਹੀਂ ਥੱਲੇ, ਉਹ ਉੱਥੇ ਘੁੰਮਣ ਘੇਰੀ 'ਚ ਚੱਕਰੀ ਜਿਹੀ 'ਚ ਘੁੰਮਦਾ ਰਿਹਾ। ਉਸ ਤੋਂ ਬਾਅਦ ਫਿਰ ਜਦੋਂ ਪਾਣੀ ਲੱਥਾ ਉਦੋਂ ਲਾਸ਼ ਫੁੱਲ ਕੇ ਬਾਹਰ ਆਈ ਆ। ਫਿਰ ਲਾਸ਼ ਅਸੀਂ ਵੇਖ ਲਈ ਆ, ਸਾਨੂੰ ਹੱਥ ਨਹੀਂ ਲਾਉਣ ਦਿੱਤਾ, ਫੌਜ ਨੇ ਸੰਸਕਾਰ ਕੀਤਾ।
ਤਾਂ ਦੋਸਤੋ, ਤਾਂ ਹੀ ਅਸੀਂ ਆਏ ਹਾਂ ਇੱਥੇ ਕਿ ਇਹਨਾਂ ਪਿੰਡਾਂ ਦੇ ਵੱਲ ਦੇਖਿਆ ਜਾਵੇ, ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਮਾਤੜ ਬੰਦੇ ਨੇ, ਤੁਸੀਂ ਦੇਖੋ ਪੂਰੇ ਘਰ ਦੇ ਵਿੱਚ ਤਰੇੜਾਂ ਆਈਆਂ ਪਈਆਂ ਨੇ, ਪਾਣੀ ਨੇ ਬੁਰਾ ਹਾਲ ਕਰਤਾ, ਛੱਤਾਂ ਚੋਰੀਆਂ ਨੇ, ਸਾਰਾ ਜਿਹੜਾ ਰੋਟੀ ਪਾਣੀ ਦਾ ਜੁਗਾੜ ਆ ਉਹ ਬਾਹਰ ਕਰਨਾ ਪੈ ਰਿਹਾ ਕਿਉਂਕਿ ਸਾਰਾ ਕੁਝ ਪਾਣੀ ਨੇ ਤਹਿਸ ਨਹਿਸ ਕਰਤਾ। ਤਾਂ ਨੰਬਰ ਬਈ ਇੱਕ ਤੁਹਾਡਾ ਨੰਬਰ ਜ਼ਰੂਰ ਬੋਲ ਦਿਓ, ਕਿਉਂਕਿ ਜੇ ਲੋਕਾਂ ਨੇ ਮਦਦ ਕਰਨੀ ਹੋਊਗੀ ਤਾਂ ਉਹ ਫੋਨ ਜ਼ਰੂਰ ਕਰਨਗੇ।
ਪਚਾਨਵੇਂ ਨੌ ਅਠਾਈ ਅਠਾਈ ਛੇ ਅਠੱਤੀ।
ਡੈਡੀ ਵਾਲਾ ਦੇ ਦੇ।
ਇੱਕ ਹੋਰ ਬੋਲ।
ਦੂਜਾ ਤੇ ਸਤਾਨਵੇਂ ਵਾਲਾ।
ਦੁਬਾਰੇ ਬੋਲ ਦਿਓ, ਕੋਈ ਨਹੀਂ।
ਨਹੀਂ, ਪਚਾਨਵੇਂ ਨੌ ਅਠਾਈ ਤੇ ਅਠਾਈ ਛੇ ਅਠੱਤੀ ਤੇ ਦੂਸਰਾ ਨੰਬਰ ਹੈਗਾ ਜੇ ਨੱਬੇ ਚਾਰ ਦਸ ਅਠਾਨਵੇਂ ਛੇ ਅਠੱਤੀ।
ਹਾਂਜੀ। ਹੂੰ। ਤਾਂ ਦੋਸਤੋ, ਤੁਸੀਂ ਡਾਇਰੈਕਟ ਇਹਨਾਂ ਨੂੰ ਫੋਨ ਕਰ ਸਕਦੇ ਹੋ ਔਰ ਇਹਨਾਂ ਦੇ ਕ- ਜਿਹੜਾ ਹੈ ਮਦਦ ਜਿੰਨੀ ਤੁਸੀਂ ਕਰ ਸਕਦੇ ਹੋ ਉਨੀ ਚੰਗੀ ਹੈ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਭੈੜੇਵਾਲ।